ਆਓ ਹੁਣ ਵਿਚਾਰਦੇ ਹਾਂ ਕਿ ਨਾਮ ਜਪਣ ਵਾਸਤੇ ਸਮਾਂ ਕਿਹੜਾ ਹੋਵੇ। ਵੈਸੇ ਨਾਮ ਜਪਣ ਵਾਸਤੇ ਅੰਮ੍ਰਿਤ ਵੇਲਾ ਬੜਾ ਸੁਹਾਵਣਾ ਸਮਾਂ ਗਿਣਿਆ ਗਿਆ। ਮੈਨੂੰ ਇੱਕ ਮਹਾਤਮਾ ਨੇ ਅੰਮ੍ਰਿਤ ਵੇਲੇ ਗਰਮੀਆਂ ਵਿੱਚ ਰਾਤ ਦੇ ਦੋ ਤੋਂ ਚਾਰ ਵਜੇ ਤੱਕ ਤੇ ਸਰਦੀਆਂ ਵਿੱਚ ਰਾਤ ਦੇ ਤਿੰਨ ਤੋਂ ਪੰਜ ਵਜੇ ਤੱਕ ਸਿਮਰਨ ਕਰਨ ਦਾ ਸਮਾਂ ਦੱਸਿਆ ਸੀ, ਤੇ ਮੈਂ ਪਿਛਲੇ ਪੰਦਰਾਂ ਸੋਲਾਂ ਸਾਲਾਂ ਤੋਂ ਇਸੇ ਸਮੇਂ ਵਿੱਚ ਉੱਠ ਕੇ ਅਭਿਆਸ ਕਰਦਾ। ਇਸ ਸਮੇਂ ਵਿੱਚ ਜਾਗਣ ਦਾ ਇੱਕ ਖਾਸ ਫਾਇਦਾ ਇਹ ਆ ਕਿ ਅਭਿਆਸ ਤੋਂ ਮਗਰੋਂ ਦੋ ਘੰਟੇ ਫਿਰ ਆਰਾਮ ਕਰਨ ਦਾ ਮੌਕਾ ਮਿਲ ਜਾਂਦਾ ਹੈ। ਤੇ ਦੂਜਾ ਫਾਇਦਾ ਇਹ ਕਿ ਸਾਰੀ ਦੁਨੀਆ ਵਿੱਚ ਇਸ ਸਮੇਂ ਪੂਰਨ ਸ਼ਾਂਤੀ ਤੇ ਖਾਮੋਸ਼ੀ ਹੁੰਦੀ ਹੈ ਤੇ ਸੁਰਤੀ ਅਨੰਤ ਵਾਹਿਗੁਰੂ ਨਾਲ ਜੁੜੀ ਹੋਈ ਬਿਨਾਂ ਕਿਸੇ ਰੁਕਾਵਟ ਦੇ ਬਣੀ ਰਹਿੰਦੀ। ਇਸੇ ਲਈ ਇਸ ਸਮੇਂ ਨੂੰ ਬ੍ਰਹਮ ਮਹੂਰਤ ਵੀ ਆਖਦੇ ਨੇ। ਇਸ ਸਮੇਂ ਵਾਹਿਗੁਰੂ ਦੇ ਨਿਰਗੁਣ ਸਰੂਪ ਦਾ ਵਧੇਰੇ ਪ੍ਰਭਾਵ ਹੁੰਦਾ ਹੈ। ਪਹਿਲਾਂ ਤਾਂ ਇਸੇ ਸਮੇਂ ਜਾਗਣ ਦੀ ਕੋਸ਼ਿਸ਼ ਕਰਨੀ ਚਾਹੀਦੀ, ਪਰ ਜੇ ਇਸ ਤਰ੍ਹਾਂ ਕਰਨਾ ਕਿਸੇ ਕਾਰਨ ਮੁਸ਼ਕਲ ਹੋਵੇ ਤਾਂ ਫਿਰ ਸਵੇਰ ਸਾਰ ਜਾਂ ਸੰਧਿਆ ਦੇ ਸਮੇਂ ਵੀ ਨਾਮ ਜਪਣ ਵਾਸਤੇ ਚੰਗੇ ਸਮੇਂ ਹਨ। ਜਦੋਂ ਅਭਿਆਸ ਪੱਕਾ ਹੋ ਜਾਏ ਤਾਂ ਫਿਰ ਕਿਸੇ ਖਾਸ ਸਮੇਂ ਦੀ ਲੋੜ ਵੀ ਨਹੀਂ ਰਹਿੰਦੀ। ਹਰ ਵਕਤ ਬਿਰਤੀ ਵਿੱਚ namsimran ਹੁੰਦਾ ਰਹਿੰਦਾ ਹੈ, ਬਲਕਿ ਆਖਰੀ ਅਵਸਥਾ ਵਿੱਚ ਸਿਮਰਨ ਜ਼ਿੰਦਗੀ ਬਣ ਜਾਂਦਾ ਹੈ ਤੇ ਜ਼ਿੰਦਗੀ ਸਿਮਰਨ ਬਣ ਜਾਂਦੀ ਹੈ, ਤੇ ਸਿਮਰਨ ਤੋਂ ਟੁੱਟਣਾ ਨਾਗ ਨਿਵਾਸਾਂ ਦਾ ਰਹਿਣਾ ਹੋ ਜਾਂਦਾ ਹੈ। ਜਿਵੇਂ ਸਤਿਗੁਰੂ ਰਾਮਦਾਸ ਜੀ ਮਹਾਰਾਜ ਨੇ ਗੌੜੀ ਰਾਗ ਵਿੱਚ ਵਰਣਨ ਕੀਤਾ, ਕਿਆ ਸਵਣਾ ਕਿਆ ਜਾਗਣਾ ਗੁਰਮੁਖ ਤੇ ਪ੍ਰਵਾਨ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ ਸੇ ਪੂਰੇ ਪੁਰਖ ਪ੍ਰਧਾਨ। ਹੁਣ ਆਓ ਆਪਾਂ ਨਾਮ ਜਪਣ ਦੇ ਤਰੀਕੇ ਬਾਰੇ ਵਿੱਚ ਵਿਚਾਰਾਂ ਕਰਦੇ ਹਾਂ। ਨਾਮ ਅਭਿਆਸ ਦੇ ਪੱਕ ਜਾਣ ਮਗਰੋਂ ਭਾਵੇਂ ਨਾਮ ਬੈਠ ਕੇ, ਲੇਟ ਕੇ, ਤੁਰਦਿਆਂ ਫਿਰਦਿਆਂ, ਕੰਮਕਾਜ ਕਰਦਿਆਂ ਵੀ ਜਪ ਸਕੀਦਾ ਹੈ, ਪਰ ਸ਼ੁਰੂ ਸ਼ੁਰੂ ਵਿੱਚ ਹਮੇਸ਼ਾ ਬਹਿ ਕੇ ਨਾਮ ਜਪਣਾ ਚਾਹੀਦਾ ਹੈ। ਇਕਾਂਤ ਵਿੱਚ ਚੌਂਕੜੀ ਮਾਰ ਕੇ ਇਸ ਤਰੀਕੇ ਨਾਲ ਬਹਿ ਜਾਣਾ ਚਾਹੀਦਾ ਹੈ ਜਿਹਦੇ ਨਾਲ ਗਰਦਨ ਤੇ ਪਿੱਠ ਦੀ ਹੱਡੀ ਸਿੱਧੀ ਇੱਕ ਲਾਈਨ ਵਿੱਚ ਰਹੇ। ਇਸ ਤਰ੍ਹਾਂ ਬੈਠਿਆਂ ਪਹਿਲਾਂ ਪਹਿਲ ਅਭਿਆਸੀ ਨੂੰ ਮਹਿਸੂਸ ਹੋਵੇਗਾ ਕਿ ਜਲਦੀ ਥੱਕ ਜਾਈਦਾ, ਪਰ ਅਭਿਆਸ ਦੇ ਪੱਕਣ ਨਾਲ ਇਸ ਤਰ੍ਹਾਂ ਘੰਟਿਆਂ ਬੱਧੀ ਬੈਠੇ ਰਹਿਣਾ ਮੁਸ਼ਕਲ ਨਹੀਂ ਹੋਵੇਗਾ।
ਇਸ ਸੰਬੰਧੀ ਮੇਰਾ ਤਜਰਬਾ ਹੈ ਕਿ ਰੂੰ ਦਾ ਸਿਰਹਾਣਾ ਇਸ ਤਰ੍ਹਾਂ ਆਪਣੇ ਹੇਠਾਂ ਰੱਖ ਲਓ ਕਿ ਚੌਂਕੜੀ ਮਾਰ ਕੇ ਬੈਠਿਆਂ ਪੈਰ ਤੇ ਗੋਡੇ ਸਿਰਹਾਣੇ ਤੋਂ ਨੀਵੇਂ ਰਹਿਣ ਤੇ ਸਿਰਹਾਣਾ ਸਿਰਫ ਅਭਿਆਸੀ ਦੇ ਪਿਛਲੇ ਪਾਸੇ ਹੇਠਾਂ ਹੀ ਆਵੇ, ਤਾਂ ਬਗੈਰ ਥੱਕਣ ਦੇ ਬਹੁਤਾ ਦੇਰ ਬਹਿ ਸਕੇ। ਇਸ ਤਰ੍ਹਾਂ ਅਭਿਆਸੀ ਦਾ ਪਿਛਲਾ ਹਿੱਸਾ ਥੋੜਾ ਉੱਚਾ ਹੋ ਜਾਂਦਾ ਹੈ, ਜਿਸ ਕਰਕੇ ਜ਼ਿਆਦਾ ਦੇਰ ਬੈਠਣ ਵਿੱਚ ਆਸਾਨੀ ਹੋ ਜਾਂਦੀ ਹੈ। ਇੱਕ ਅਭਿਆਸੀ ਨੂੰ ਮੈਂ ਪਿੱਛੋਂ ਉੱਚੀ ਤੇ ਅੱਗੋਂ ਨੀਵੀਂ ਲੱਕੜ ਦੀ ਚੌਂਕੀ ਬਣਵਾ ਕੇ ਅਭਿਆਸ ਕਰਦਿਆਂ ਵੇਖਿਆ ਸੀ। ਮੈਨੂੰ ਵੀ ਉਸ ਤੋਂ ਇਹ ਖਿਆਲ ਆਇਆ, ਪਰ ਚੌਂਕੀ ਦੀ ਬਜਾਏ ਸਿਰਹਾਣਾ ਰੱਖ ਕੇ ਆਪਣਾ ਪਿਛਲਾ ਹਿੱਸਾ ਉੱਪਰ ਕਰਕੇ ਬਹਿਣ ਨਾਲ ਮੈਂ ਵੱਧ ਸਹੂਲਤ ਮਹਿਸੂਸ ਕਰਦਾ। ਬਹਿ ਕੇ ਭਜਨ ਕਰਨ ਨਾਲ ਮਨ ਤੇ ਜ਼ਿਆਦਾ ਆਸਾਨੀ ਨਾਲ ਕਾਬੂ ਰਹਿੰਦਾ ਹੈ ਤੇ ਇਕਾਗਰਤਾ ਜਲਦੀ ਆਉਂਦੀ ਹੈ ਤੇ ਦੇਰ ਤੱਕ ਕਾਇਮ ਰਹਿੰਦੀ ਹੈ। ਨਾਮ ਜਪਣ ਵੇਲੇ ਸਾਵਧਾਨ ਤੇ ਇਕਾਗਰਚਿਤ ਰਹਿਣ ਦਾ ਸੁਨਹਿਰੀ ਅਸੂਲ ਸਦਾ ਯਾਦ ਰੱਖਣਾ ਚਾਹੀਦਾ ਹੈ। ਇਸ ਲਈ ਜਿੱਥੋਂ ਤੱਕ ਹੋ ਸਕੇ ਸਿੱਧੇ ਬਹਿ ਕੇ ਬਗੈਰ ਢਾਸਣੇ ਦੀ ਸਹਾਇਤਾ ਦੇ ਸਿਮਰਨ ਕਰਨ ਦੀ ਆਦਤ ਪਾਉਣੀ ਅਖੀਰ ਵਿੱਚ ਬੜੀ ਲਾਭਦਾਇਕ ਪ੍ਰਤੀਤ ਹੁੰਦੀ। ਸਿੱਧੇ ਬਹਿਣਾ ਪਹਿਲਾਂ ਪਹਿਲ ਜ਼ਰੂਰ ਮੁਸ਼ਕਲ ਪ੍ਰਤੀਤ ਹੁੰਦਾ ਹੈ, ਪਰ ਦ੍ਰਿੜਤਾ ਨਾਲ ਉੱਦਮ ਕਰਦਿਆਂ ਇਸ ਦੀ ਐਸੀ ਆਦਤ ਪੈ ਜਾਂਦੀ ਹੈ ਕਿ ਬਹਿ ਕੇ ਸਿਮਰਨ ਕਰਨ ਵਿੱਚ ਹੀ ਮਨ ਜ਼ਿਆਦਾ ਆਸਾਨੀ ਤੇ ਖੁਸ਼ੀ ਪ੍ਰਤੀਤ ਕਰਦਾ ਹੈ। ਫਿਰ ਨਾਮ ਅਭਿਆਸ ਦੀਆਂ ਉਤਲੀਆਂ ਮੰਜ਼ਲਾਂ ਵਿੱਚ ਜਦੋਂ ਅਭਿਆਸੀ ਖੇਡਣ ਲੱਗ ਪਵੇ ਤਾਂ ਉਹ ਖੁਦ ਬਖੁਦ ਵੇਖੇਗਾ ਕਿ ਜਦੋਂ ਉਸ ਦੀ ਸੁਰਤੀ ਉੱਚੇ ਆਤਮਿਕ ਮੰਡਲਾਂ ਤੋਂ ਮੁੜਦੀ ਹੈ ਜਾਂ ਉਖੜਦੀ ਹੈ ਤੇ ਉਸ ਨੂੰ ਦ੍ਰਿਸ਼ਟਮਾਨ ਸੰਸਾਰ ਵਿੱਚ ਆਪਣੇ ਸਰੀਰ ਦੀ ਮੁੜ ਹੋਸ਼ ਆਉਂਦੀ ਹੈ, ਤਾਂ ਬਹਿਣ ਦੀ ਅਵਸਥਾ ਵਿੱਚ ਹੋਣ ਨਾਲ ਸਰੀਰ ਉੱਤੇ ਕਾਬੂ ਛੇਤੀ ਤੋਂ ਛੇਤੀ ਅਤੇ ਚੰਗੀ ਤਰ੍ਹਾਂ ਪਾ ਸਕੀਦਾ। ਜਿਹੜੇ ਸੱਜਣ ਬਹਿ ਕੇ ਭਜਨ ਕਰਨ ਵਿੱਚ ਕੋਈ ਤਕਲੀਫ ਪ੍ਰਤੀਤ ਕਰਨ, ਉਹ ਜਿਸ ਤਰੀਕੇ ਵਿੱਚ ਕਰ ਸਕਣ ਉਹੋ ਜਿਹਾ ਤਰੀਕਾ ਹੀ ਅਖਤਿਆਰ ਕਰ ਲੈਣਾ ਚਾਹੀਦਾ। ਕਿਸੇ ਵੀ ਗੁਰਮੁਖ ਦਾ ਨਿਸ਼ਾਨਾ ਸਿਮਰਨ ਕਰਨ ਦੀ ਆਦਤ ਪਾਉਣਾ, ਜਿਵੇਂ ਪੈ ਜਾਏ ਉਵੇਂ ਚੰਗੀ, ਪਰ ਵਿਗਿਆਨਕ ਤਰੀਕੇ ਨਾਲ ਕਰਨ ਲਈ ਬੈਠ ਕੇ ਸਿਮਰਨ ਕਰਨਾ ਹੀ ਚੰਗਾ ਹੈ। ਨਾਮ ਸਿਮਰਨ ਵਿੱਚ ਬਹਿ ਕੇ ਸਭ ਤੋਂ ਪਹਿਲਾਂ ਪੰਜ ਸੱਤ ਵਾਰ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਆਖਣਾ ਚਾਹੀਦਾ ਤੇ ਉਸ ਤੋਂ ਮਗਰੋਂ ਸਰਬੱਤ ਦੇ ਭਲੇ ਦੀ ਖਿਆਲੀ ਤਰੰਗ ਸਾਰੀ ਸ੍ਰਿਸ਼ਟੀ ਵੱਲ ਭੇਜਣੀ ਚਾਹੀਦੀ। ਐਸਾ ਕਰਨ ਨਾਲ ਮਨ ਛੇਤੀ ਅਡੋਲਤਾ ਤੇ ਸਹਿਜ ਦੀ ਅਵਸਥਾ ਵਿੱਚ ਆ ਜਾਂਦਾ ਹੈ।
ਜਦੋਂ ਵੀ ਮੈਂ ਸਿਮਰਨ ਵਿੱਚ ਸਰਬੱਤ ਦੇ ਭਲੇ ਦੀ ਜਾਂ ਸਰਬੱਤ ਦੇ ਪਿਆਰ ਦੀ ਲਹਿਰ ਇਸ ਸ੍ਰਿਸ਼ਟੀ ਵੱਲ ਭੇਜਣਾ, ਤਾਂ ਇਸ ਲਹਿਰ ਨੂੰ ਫੌਰਨ ਸਭ ਪਾਸਿਆਂ ਤੋਂ ਛਾ ਜਾਂਦਿਆਂ, ਕਰਤਾਰ ਦੀ ਸਾਰੀ ਰਚਨਾ ਦਾ ਮੂੰਹ ਚੁੰਮਦਿਆਂ, ਖੰਡਾਂ ਬ੍ਰਹਿਮੰਡਾਂ ਨੂੰ ਛਾਤੀ ਨਾਲ ਲਾਉਂਦਿਆਂ ਤੇ ਸਭ ਪਾਸਿਆਂ ਤੋਂ ਪਿਆਰ ਤੇ ਸ਼ੁਭ ਇੱਛਾ ਨਾਲ ਲੱਦੀਆਂ ਹੋਈਆਂ ਲਹਿਰਾਂ ਆਪਣੇ ਵੱਲ ਮੁੜ ਆਉਂਦੀਆਂ ਤੇ ਮਨ ਵਿੱਚ ਅਥਾਹ ਸ਼ਾਂਤੀ ਦੇ ਸੋਮੇ ਖੋਲ੍ਹਦੀਆਂ ਪ੍ਰਤੀਤ ਕਰਦਾ।